ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ ਆਪਣੀ jewellery ਜਿਹੜੀ ਕਿ ਮੈਂਨੇ ਖਰੀਦੀ ਹੈ ਜੀ।
ਤੇ ਇਹਨਾਂ ਦੇ ਨਾ ਮੈਂ ਤੁਹਾਨੂੰ ਰੇਟ ਵੀ ਦੱਸੂਗੀ ਨਾਲ ਨਾਲ, ਤੇ ਆਪਾਂ ਨੂੰ ਕਿੰਨੇ ਕਿੰਨੇ ਦੇ ਪਏ ਮੈਂ ਤੁਹਾਨੂੰ ਉਹ ਵੀ ਦੱਸੂਗੀ। ਤਾਂ ਹੀ ਤਾਂ ਮੈਂ ਲੈ ਲਈ ਫਰੈਂਡਸ, ਮੈਂ ਇਕੱਠੀ ਲੈ ਲਏ, ਚਾਰ ਸੈੱਟ ਲੈ ਲਏ ਮੈਂ ਇਕੱਠੇ। ਠੀਕ ਆ, ਬਹੁਤ ਸੋਹਣੇ ਆ, ਬਹੁਤ ਸੋਹਣੀ ਚੀਜ਼ ਆ। ਠੀਕ ਆ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹਦਾ ਰੇਟ ਦਿਖਾਉਂਗੀ। ਰੇਟ ਹੈਗਾ ਵਾ ਇਹਦਾ ਸੈੱਟ ਦਾ 365। ਦਿਸ ਰਿਹਾ ਤੁਹਾਨੂੰ?
ਨਹੀਂ, ਲਿਆ ਮੈਂ ਦਿਖਾਵਾਂ।
ਦਿਖਾਓ। 365 ਰੁਪਏ ਸੈੱਟ ਦਾ ਰੇਟ ਆ। ਠੀਕ ਆ ਜੀ। ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਆਹ ਚੀਜ਼ ਦੇਖੋ ਜੀ, ਕਿੰਨੀ ਜ਼ਿਆਦਾ ਵਧੀਆ ਗੀ, ਠੀਕ ਆ ਡਿਜ਼ਾਈਨ।
2 ਮਿੰਟ। ਹਮ।
ਸਭ ਤੋਂ ਪਹਿਲਾਂ ਤਾਂ ਤੁਸੀਂ ਆਹ ਚੀਜ਼ ਦੇਖੋ ਜੀ, ਜਿਹੜੀ ਡਿਜ਼ਾਈਨਿੰਗ ਆ ਕਿੰਨੀ ਪਿਆਰੀ ਆ ਆਹ ਚੀਜ਼ ਚੇਨ ਦੀ। ਠੀਕ ਆ, ਤੇ ਇਹਦੀ ਨਾ ਜਿਹੜੀ ਪਾਲਿਸ਼ ਆ ਉਹ ਵੀ ਬਹੁਤ ਜ਼ਿਆਦਾ, ਮਤਲਬ ਐ ਨਹੀਂ ਹੈਗੀ ਵੀ ਇੱਕ ਤਾਂ ਹੁੰਦੀ ਆ ਨਾ ਬੇਕਾਰ ਜੀ ਚਮਕਣੀ ਜੀ, ਵੀ ਦੂਰੋਂ ਹੀ ਚਮਕਦਾ, ਉਹ ਚੀਜ਼ ਨਹੀਂ ਹੈਗੀ। ਪੂਰਾ ਵਧੀਆ ਗੋਲਡਨ ਦਾ ਲੁੱਕ ਦਿੰਦਾ ਇਹ, ਦੇਖ ਸਕਦੇ ਹੋ ਤੁਸੀਂ ਇਹਦੀ ਚੇਨ। ਠੀਕ ਆ, ਉਸ ਤੋਂ ਬਾਅਦ ਤੁਸੀਂ ਸੈੱਟ ਦੇਖੋ। ਜੇ ਬਲੈਕ ਦੇ ਉੱਤੇ ਦਿਖਾਈਏ ਤਾਂ ਸ਼ਾਇਦ ਤੁਹਾਨੂੰ ਜ਼ਿਆਦਾ ਲੁੱਕ ਇਹਦੀ ਦਿਸੂਗੀ, ਕਿਉਂਕਿ ਮੇਰੇ ਹੱਥਾਂ 'ਤੇ ਇੰਨੀ ਜ਼ਿਆਦਾ ਨਹੀਂ ਆ ਰਹੀ। ਹੁਣ ਦਿਖਾਈ ਮੈਨੂੰ ਇੱਕ ਮਿੰਟ, ਕੈਮਰੇ 'ਚ ਆ ਨਹੀਂ ਰਹੀ ਫਰੈਂਡਸ, ਇੱਕ ਮਿੰਟ। ਆ ਦੇਖੋ, ਦੇਖੋ ਇਹਦੀ ਡਿਜ਼ਾਈਨਿੰਗ ਕਿੰਨੀ ਸੋਹਣੀ ਆ। ਤੇ ਕਲਰ ਇਹਦਾ ਹੈਗਾ, ਇਹਦੇ ਵਿੱਚ ਵਾਈਟ ਕਲਰ ਦੇ ਆ ਨਗ ਲੱਗੇ ਹੋਏ ਆ। ਠੀਕ ਆ, ਤੇ ਆਹ ਜਿਹੜੇ ਤੁਸੀਂ ਦੇਖ ਰਹੇ ਹੋ ਆ ਵੀ ਇਹਦੇ ਵਿੱਚ ਸਟੋਨ ਲੱਗੇ ਹੋਏ ਨੇ, ਤੇ ਨੀਚੇ ਇਹਦੇ ਉੱਤੇ ਆਹ ਮਹਿੰਦੀ ਸ਼ੇਡ ਆ। ਠੀਕ ਆ, ਮਹਿੰਦੀ ਸ਼ੇਡ ਆ, ਇਹ ਮਹਿੰਦੀ ਸ਼ੇਡ ਦਾ ਸੈੱਟ ਆ ਇਹ। ਦੇਖੋ ਇਸ ਤਰ੍ਹਾਂ ਦਾ ਇਹਦਾ ਡਿਜ਼ਾਈਨ। ਮੈਨੂੰ ਤਾਂ ਫਰੈਂਡਸ ਬਹੁਤ ਪਿਆਰੇ ਲੱਗੇ, ਬਹੁਤ ਪਿਆਰੇ ਲੱਗੇ। ਇੱਕ ਮਿੰਟ, ਬੰਦ ਕਰ, ਬੰਦ ਕਰ। ਦੇਖੋ ਫਰੈਂਡਸ, ਇਹ ਵਾਲੇ ਹੈਗੇ ਨੇ earings। Earings ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ ਡਿਜ਼ਾਈਨਿੰਗ, ਤੇ ਮਤਲਬ ਨਵੀਂ ਜਿਹੀ ਡਿਜ਼ਾਈਨਿੰਗ ਆ ਤੇ ਨਵੀਂ ਲੁੱਕ ਆ। ਠੀਕ ਆ ਜੀ, ਇਹ ਹੈਗਾ ਪੂਰਾ ਸੈੱਟ ਮਹਿੰਦੀ ਸ਼ੇਡ 'ਚ, ਤੇ ਮਹਿੰਦੀ ਸੂਟ ਦੇ ਨਾਲ ਆਪਾਂ ਇਹਨੂੰ ਵੀਅਰ ਕਰ ਸਕਦੇ ਹਾਂ। ਤੁਹਾਨੂੰ ਮੈਂ ਰੇਟ ਦਿਖਾਇਆ ਨਾ ਇਹਦਾ ਫਰੈਂਡਸ, 365 ਰੁਪਏ ਰੇਟ ਆ, ਤੇ ਮੈਨੂੰ ਪਿਆ ਇਹ ਓਨਲੀ 50 ਦਾ, ਓਨਲੀ 50 ਰੁਪੀਜ਼ ਦਾ। ਠੀਕ ਆ, ਤੇ ਉਹਨਾਂ ਨੇ ਨਾ ਮਤਲਬ ਵੈਸੇ ਤਾਂ ਉਹ 100 ਰੁਪੀਜ਼ ਦਾ ਕਹਿ ਰਹੇ ਸੀ ਮੈਨੂੰ ਵੀ 100 ਰੁਪੀਜ਼ ਦਾ ਤੁਹਾਨੂੰ ਦੇ ਦੂੰਗਾ ਮੈਂ, ਬਟ ਮੈਨੂੰ ਨਾ ਪਤਾ ਕੀ ਕੀਤਾ, ਮੈਂ ਕਿਹਾ ਮੈਂ ਇਕੱਠੇ ਲੈ ਲੂੰਗੀ, ਤੁਸੀਂ ਮੈਨੂੰ ਹੋਰ ਵੀ ਲੈਸ ਕਰ ਦਿਓ। ਤਾਂ ਉਹਨਾਂ ਨੇ ਹੋਰ ਵੀ ਲੈਸ ਕਰਤੇ, ਆਪਾਂ ਨੂੰ 50-50 ਰੁਪਏ ਦੇ ਸੈੱਟ ਇਹ ਦੇ ਦਿੱਤੇ ਨੇ। ਇੱਧਰ ਆਪਾਂ ਵਾਲੀਆਂ ਵੀ ਰੱਖਤੀਆਂ ਨੇ ਸੋਹਣੇ ਲੱਗੀਆਂ। ਲਓ ਜੀ, ਇਹ ਵਾਲਾ ਸੈੱਟ ਤੁਸੀਂ ਦੇਖ ਲਿਆ ਸੀ ਆਪਣਾ ਫਸਟ ਸੈੱਟ, ਇਹਨੂੰ ਆਪਾਂ ਚੱਕ ਦਿੰਦੇ ਹਾਂ। ਮਹਿੰਦੀ ਸੂਟ ਨਾਲ ਵੀਅਰ ਕਰ ਸਕਦੇ ਹਾਂ। ਠੀਕ ਆ, ਤੇ ਬਲੈਕ ਸੂਟ ਨਾਲ ਬਹੁਤ ਸੋਹਣਾ ਲੱਗੂਗਾ ਇਹ। ਬਾਕੀ ਜੇ ਕਲਰ ਕੰਬੀਨੇਸ਼ਨ ਵਿੱਚ ਸੂਟ ਦੇ ਜਿਵੇਂ ਹੁੰਦੇ ਆ, ਉਹਦੇ ਨਾਲ ਵੀ ਆਪਾਂ ਇਹਨੂੰ ਵੀਅਰ ਕਰ ਸਕਦੇ ਹਾਂ। ਸੈੱਟ ਦੇਖ ਰਹੇ ਹਾਂ। ਅਗਲਾ ਜਿਹੜੇ ਤੁਸੀਂ earings ਨੇ ਫਰੈਂਡਸ, ਇਹ ਇਕੱਲੇ ਇਹ ਵੀ ਮਹਿੰਦੀ ਸ਼ੇਡ 'ਚ ਹੀ ਨੇ। ਠੀਕ ਆ, ਬਸ ਇਹਦੇ ਆ ਨੀਚੇ ਪਰਲ ਲੱਗਿਆ ਹੋਇਆ।
ਮਹਿੰਦੀ ਸ਼ੇਡ 'ਚ ਨੇ, ਬਸ ਇਹਦੀ ਡਿਜ਼ਾਈਨਿੰਗ ਜਿਹੜੀ ਡਿਜ਼ਾਈਨਿੰਗ ਵੱਖਰੀ ਆ ਇਹਦੀ, ਠੀਕ ਆ। ਡਿਜ਼ਾਈਨਿੰਗ ਇਹਦੀ ਵੱਖਰੀ ਆ। ਇਹ ਵੀ ਜਿਹੜਾ ਹੈਗਾ ਆਪਾਂ ਨਾ ਤੁਹਾਨੂੰ ਪਹਿਲਾਂ ਦਿਖਾਇਆ ਹੈਗਾ ਨਾ, ਇਹ ਉਹਦੇ ਨਾਲ ਵੀ ਚੱਲ ਜੂਗਾ, ਮਤਲਬ ਗਲ ਵਾਲੇ ਨਾਲ ਚੱਲ ਜੂ। ਜੇ ਆਪਾਂ ਇਕੱਲੇ earings ਪਾਉਣੇ ਹੋਣ ਇਹ ਤਾਂ ਵੀ ਬਹੁਤ ਜਾਣੀ ਬਹੁਤ ਸੋਹਣੀ ਲੁੱਕ ਦੇਣਗੇ, ਠੀਕ ਆ। ਬਹੁਤ ਪਿਆਰੇ ਜਿਹੇ ਆ ਵੀ। ਇਹ ਵਾਲੇ ਇਕੱਲੇ ਆ ਜਿਹੜੇ ਮੈਂ ਪਹਿਲਾਂ ਲਏ ਸੀ, ਮਤਲਬ ਕਿ ਜਿਹੜੇ ਇਹ ਵਾਲੇ ਸੈੱਟ ਤੁਹਾਨੂੰ ਦਿਖਾਇਆ ਮੈਨੇ, ਇਹ ਸੈੱਟਾਂ ਤੋਂ ਪਹਿਲਾਂ ਲਏ ਸੀਗੇ। ਇਹ ਇਕੱਲੇ ਮੈਨੂੰ 100 ਰੁਪੀਜ਼ ਦੇ ਦਿੱਤੇ ਸੀ ਉਹਨਾਂ ਨੇ, ਠੀਕ ਆ। ਇਹਦੇ ਉੱਤੇ ਰੇਟ ਵੀ ਇਹਨਾਂ ਨੇ 365 ਰੁਪਏ ਲਿਖਿਆ। ਮੈਨੂੰ ਲੱਗਦਾ ਸ਼ਾਇਦ ਇਹ ਵੀ ਸੈੱਟ ਸੀਗਾ ਪੂਰਾ, ਪਤਾ ਨਹੀਂ ਸ਼ਾਇਦ ਉਹਨਾਂ ਨੇ ਮਤਲਬ ਫਿਰ ਮੈਨੂੰ ਇਕੱਲੇ earings ਹੀ ਦਿੱਤੇ ਸੀ, ਕਿਉਂਕਿ ਮੈਂ ਉਹਨਾਂ ਨੂੰ ਪੁੱਛਿਆ ਨਾ, ਉਹ ਕਹਿੰਦੇ ਵੀ ਇਹਦੇ ਨਾਲ ਦਾ ਸੈੱਟ ਨਹੀਂ ਹੈਗਾ, ਤੁਹਾਨੂੰ 100 ਰੁਪਏ ਦੇ ਪੈ ਜਾਣਗੇ। ਮੈਨੂੰ ਪਿਆਰੇ ਲੱਗੇ, ਆਪਾਂ ਲੈ ਲਏ, ਠੀਕ ਆ ਜੀ। ਨੈਕਸਟ ਸੈੱਟ ਦਿਖਾਉਣੇ ਆ ਜੀ ਆਪਾਂ। ਲਓ ਜੀ, ਅਗਲਾ ਸੈੱਟ ਹੈਗਾ, ਦੇਖੋ ਕਿੰਨਾ ਪਿਆਰਾ। ਤੇ ਜਦੋਂ ਇਹਨੂੰ ਆਪਾਂ ਨਾ ਖੜਕਦੇ ਆ, ਦੇਖੋ ਖੜਕਦਾ ਫਰੈਂਡਸ ਇਹ। ਤੇ ਆਹ ਜਿਹੜੇ ਆਹ ਚੀਜ਼ ਆ ਇਹ ਖੜਕ ਰਹੀ ਆ, ਠੀਕ ਆ। ਕਲਰ ਦੇਖੋ ਕਿੰਨਾ ਪਿਆਰਾ ਸ਼ੇਡ ਆ। ਆਹ ਕਿਹੜਾ ਕਲਰ ਆ ਨੂਰ?
ਗ੍ਰੇ।
ਗ੍ਰੇ ਸ਼ੇਡ ਜਗ੍ਹਾ ਤੇ ਆ ਹੈਗਾ ਪਿੰਕ ਸ਼ੇਡ, ਤੇ ਵਿੱਚ ਇੱਕ ਦੇ ਹੈਗਾ ਆਫ ਵਾਈਟ ਕਲਰ ਦਿੱਤਾ ਹੋਇਆ। ਆਹ ਸਾਰੇ ਵਾਈਟ ਕਲਰ ਦੇ ਕੁੰਦਨ ਸੈੱਟ ਹੈਗਾ ਫਰੈਂਡਸ ਇਹ। ਇਹ ਵੀ ਆਪਾਂ ਨੂੰ 50 ਰੁਪੀਸ ਦਾ ਹੀ ਪਿਆ ਗਾ। ਉੱਪਰ ਵੀ ਦੇਖ ਸਕਦੇ ਹੋ ਤੁਸੀਂ, ਡਿਜ਼ਾਈਨਿੰਗ ਇਹਦੀ ਬਹੁਤ ਸੋਹਣੀ ਤੇ ਵੀ ਮੈਨੂੰ ਬਹੁਤ ਪਿਆਰਾ ਲੱਗਿਆ, ਆਪਾਂ ਇਹ ਲੈ ਲਿਆ। ਤੇ ਇਹਦੇ ਨਾਲ ਦੇ ਆਹ ਦੇਖੋ ਉੱਪਰ ਵੀ ਇਹਦੇ ਮਾਲਾ ਦੇ ਵਿੱਚ ਨਾ ਸਾਰੀ। ਲਓ ਜੀ, ਅਗਲਾ ਸੈੱਟ ਹੈਗਾ ਬਲੈਕ ਕਲਰ ਦਾ, ਬਲੈਕ ਅਤੇ ਆਫ ਵਾਈਟ ਤੇ ਗੋਲਡਨ ਸ਼ੇਡ, ਠੀਕ ਆ। ਗੋਲਡਨ ਇਹਦੇ ਵਿੱਚ ਆ ਤੁਸੀਂ ਦੇਖ ਰਹੇ ਹੋ ਜਿਹੜੇ ਆਹ ਨਗ ਲੱਗੇ ਹੋਏ ਆ ਤੇ ਵਿੱਚ ਇਹਦੇ ਲੱਗੇ ਹੋਏ ਨੇ ਜੀ ਮੋਤੀ, ਠੀਕ ਆ। ਬਹੁਤ ਸੋਹਣਾ ਸੈੱਟ ਆ ਇਹ ਵੀ, ਦੇਖੋ ਕਿੰਨਾ ਪਿਆਰਾ, ਬਲੈਕ ਸੂਟ ਨਾਲ ਵੀ ਬਹੁਤ ਸੋਹਣਾ ਲੱਗੂਗਾ। ਬਾਕੀ ਇਹ ਜਿਹੇ ਸੈੱਟ ਨਾ ਜਿਹੜੇ ਮਰਜ਼ੀ ਸੂਟ ਨਾਲ ਵੇਅਰ ਕਰ ਲਓ, ਬਹੁਤ ਸੋਹਣੇ ਲੁੱਕ ਦਿੰਦੇ ਨੇਗੇ। ਤੇ ਇਹਦੀ ਚੇਨ ਦੇਖੋ, ਚੇਨ ਇਹਦੀ ਕੁਛ ਇਸ ਤਰ੍ਹਾਂ ਦੀ ਆ,
ਨੀਚੇ ਰੱਖ। ਹੱਥ ਥੋੜਾ ਨੀਚੇ ਰੱਖੋ।
ਠੀਕ ਆ। ਤੇ ਆਹ ਵਾਲੇ ਇਹਦੇ ਨਾਲ earings ਦੇਖੋ ਕਿੰਨੇ ਪਿਆਰੇ earings ਨੇ। ਮੈਂ ਤੁਹਾਨੂੰ ਚੱਕ ਕੇ ਦਿਖਾਉਣੀ ਆ ਇੱਕ, ਦੇਖੋ,
ਫੋਨ ਆਈ ਜਾਂਦਾ ਡੈਡੀ ਦਾ।
ਠੀਕ ਆ। ਜੇ ਵਾਲਾ ਸੈੱਟ ਤੁਸੀਂ ਦੇਖ ਲਿਆ, ਇਹ ਵੀ ਆਪਾਂ ਨੂੰ 50 ਰੁਪੀਸ ਦਾ ਪਿਆ ਗਾ ਤੇ ਇਹ ਵੀ ਬਹੁਤ ਸੋਹਣਾ ਸੈੱਟ ਆ। ਤੇ ਬਾਕੀ ਤੁਸੀਂ ਦੱਸਿਓ ਨਾ ਕਿਹੜਾ ਸੈੱਟ ਤੁਹਾਨੂੰ ਜ਼ਿਆਦਾ ਸੋਹਣਾ ਲੱਗਿਆ, ਠੀਕ ਆ। ਤੇ ਕਿਸੇ ਪਾਰਟੀ ਦੇ ਵਿੱਚ ਆਪਾਂ ਪਾ ਸਕਦੇ ਹਾਂ, ਮੈਰਿਜ 'ਚ ਪਾ ਸਕਦੇ, ਕਿਸੇ ਫੰਕਸ਼ਨ 'ਤੇ ਪਾ ਸਕਦੇ ਹਾਂ, ਠੀਕ ਆ। ਜੇ ਤੁਸੀਂ ਆਹ ਸੈੱਟ ਨਹੀਂ ਪਾਉਣਾ ਹੈਗਾ ਸਾਰਾ ਤਾਂ ਇਕੱਲੇ earings ਵੀ ਆਪਾਂ ਵੇਅਰ ਕਰ ਸਕਦੇ ਹਾਂ। ਲਓ ਜੀ, ਅਗਲਾ ਸੈੱਟ ਹੈਗਾ ਇਹ ਵਾਲਾ। ਸਭ ਤੋਂ ਪਹਿਲਾਂ ਤੁਸੀਂ ਇਹਦੀ ਚੇਨ ਦੇਖੋ ਕਿੰਨੀ ਪਿਆਰੀ ਆ, ਸਿਲਵਰ ਸ਼ੇਡ 'ਚ ਚੇਨ ਹੈਗੀ ਇਹਦੀ, ਠੀਕ ਆ।
ਤੇ ਆ ਦੇਖੋ, ਇਹਦੇ ਵਿੱਚ ਕਿੰਨੇ ਪਿਆਰੇ ਸ਼ੇਡ ਨੇ, ਕਿਹੜੇ ਕਿਹੜੇ ਸ਼ੇਡ ਨੇ। ਇੱਕ ਹੈਗਾ ਜੀ ਇਹਦੇ ਵਿੱਚ ਮਹਿੰਦੀ ਸ਼ੇਡ ਲਾਈਟ, ਇੱਕ ਹੈਗਾ ਇਹਦੇ ਵਿੱਚ ਪਿੰਕ ਸ਼ੇਡ ਲਾਈਟ, ਇੱਕ ਹੈਗਾ ਇਹਦੇ ਵਿੱਚ ਪਰਪਲ ਸ਼ੇਡ ਲਾਈਟ, ਇੱਕ ਹੈਗਾ ਆਫ ਵਾਈਟ। ਤੇ ਉਸੇ ਤਰ੍ਹਾਂ ਦੀ ਇਹਦੇ ਵਿੱਚ ਆ ਜਿਹੜੇ ਤੁਸੀਂ ਨੀਚੇ ਦੇਖ ਸਕਦੇ ਹੋ ਡਿਜ਼ਾਈਨਿੰਗ ਮੋਤੀਆਂ ਦੀ, ਠੀਕ ਆ। ਮੋਤੀ ਵੀ ਕਿੰਨੀ ਪਿਆਰੀ ਲੁੱਕ ਆ। ਮੈਂ ਤਾਂ ਨਾ ਹੁਣ ਵੇਟ ਕਰ ਰਹੀ ਹਾਂ, ਜੇ ਵੀਰਾ ਦੁਬਾਰੇ ਆਵੇ ਨਾ, ਫਿਰ ਮੈਂ ਤਿੰਨ ਚਾਰ ਪੰਜ ਸੈੱਟ ਹੋਰ ਖਰੀਦ ਲੈਣੇ ਨੇ, ਚਾਰ ਪੰਜ ਸੈੱਟ ਜਿਹੜੇ ਹੋਰ ਖਰੀਦ ਲੈਣੇ ਨੇ, ਕਿਉਂਕਿ ਕਾਫੀ ਵਧੀਆ ਅਤੇ ਪ੍ਰਾਈਸ ਦੇ ਹਿਸਾਬ ਨਾਲ ਕਾਫੀ ਵਧੀਆ ਚੀਜ਼ ਆ, ਬਹੁਤ ਸੋਹਣੀ ਲੱਗੀ ਮੈਨੂੰ।
ਹਿੱਲੋ ਘੱਟ।
ਅਤੇ ਇਹਦੇ ਨਾਲ earings ਵੀ ਦੇਖੋ ਕਿੰਨੇ ਪਿਆਰੇ ਨੇ। ਦੇਖੋ ਫਰੈਂਡਸ, ਕਿੰਨੇ ਕਿੰਨੇ ਪਿਆਰੇ earings ਨੇ।
ਨੀਚੇ ਧਰ ਕੇ ਦੇਖੋ।
ਇਹ ਹੈਗਾ ਸੈੱਟ ਜੀ ਨੂਰ ਨੂੰ ਪਸੰਦ, ਤੇ ਨੂਰ ਨੇ ਲਿਆ ਸੀਗਾ ਇਹ ਪਸੰਦ ਕਰਕੇ। ਮੈਨੂੰ ਵੀ ਬਹੁਤ ਪਸੰਦ ਸੀਗਾ ਤੇ ਨੂਰ ਨੂੰ ਵੀ ਬਹੁਤ ਜ਼ਿਆਦਾ ਪਸੰਦ ਸੀ। ਡਾਰਕ ਸੂਟ ਨਾਲ, ਬਲੈਕ ਸੂਟ ਨਾਲ, ਜਿਹੜੇ ਮਰਜ਼ੀ ਸੂਟ ਨਾਲ ਇਹਨੂੰ ਵੀਅਰ ਕਰ ਸਕਦੇ, ਬਹੁਤ ਸੋਹਣੀ ਲੁੱਕ ਦਊਗਾ। ਦੋਨੇ ਜਣੇ ਪਾਇਆ ਕਰਾਂਗੇ, ਮੈਂ ਵੀ ਪਾ ਲਊ ਜਦੋਂ ਮੈਨੂੰ ਲੋੜ, ਮੈਂ ਪਾ ਲਿਆ ਕਰੂੰਗੀ ਜੀ, ਜਦੋਂ ਨੂਰ ਨੂੰ ਲੋੜ ਆ ਨੂਰ ਪਾ ਲਿਆ ਕਰੂਗੀ, ਠੀਕ ਆ। ਇਹ ਵਾਲੇ ਸੈੱਟ ਸੀ ਜੀ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਦੇਖੋ, ਮੈਨੂੰ ਤਾਂ ਇਹਦੀ ਡਿਜ਼ਾਈਨਿੰਗ ਹੀ ਬਹੁਤ ਪਿਆਰੀ ਲੱਗੀ ਉਹ ਸੈੱਟ ਦੀ। ਤੇ ਆਪਾਂ ਨਾ ਇੱਕ ਚੈਨਲ ਹੋਰ ਆਪਣਾ ਫਰੈਂਡਸ, ਉੱਪਰ ਕਰ ਲਾ ਨੂਰ ਹੁਣ। ਤੇ ਹਨਾ ਇਹ ਵਾਲੇ ਸੈੱਟ ਤੁਸੀਂ ਸਾਰੇ ਸੈੱਟਾਂ 'ਚ ਦੱਸੋ ਤੁਹਾਨੂੰ ਕਿਹੜਾ ਸੈੱਟ ਵਧੀਆ ਲੱਗਿਆ। ਤੇ ਇੱਕ ਚੀਜ਼ ਮੈਂ ਹੋਰ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਆਪਣਾ ਨੂਰ ਬਿਊਟੀ ਚੈਨਲ ਆ ਜੀ ਇੱਕ ਹੋਰ, ਤੇ ਮੇਰਾ ਬਣਾਇਆ ਪਿਆ ਸੀ ਕਾਫੀ ਟਾਈਮ ਤੋਂ, ਉਹਦੇ 'ਤੇ ਮਤਲਬ ਸ਼ਾਇਦ ਇੱਕ ਦੋ ਵੀਡੀਓ ਮੈਨੇ ਪਾਈਆਂ ਹੋਈਆਂ ਨੇਗੀਆਂ। ਤੇ ਉਹਦੇ ਉੱਤੇ ਆਪਣਾ ਤੁਹਾਨੂੰ ਬਿਊਟੀ ਦੇ ਰਿਲੇਟਡ ਵੀਡੀਓ ਦਿਆ ਕਰਾਂਗੇ। ਨੂਰ ਬਿਊਟੀ ਚੈਨਲ ਆ ਜੀ, ਉਹਨੂੰ ਤੁਸੀਂ ਪਲੀਜ਼ ਸਪੋਰਟ ਕਰੋ, ਉਹਨੂੰ ਵੀ ਸਬਸਕ੍ਰਾਈਬ ਕਰੋ ਜੀ, ਹਨਾ। ਜਿਵੇਂ ਤੁਸੀਂ ਮੇਰੇ ਇਹ ਵਾਲੇ ਚੈਨਲ ਨੂੰ ਹਨਾ ਪਿਆਰ ਦੇ ਰਹੇ ਹੋ, ਉਸੇ ਤਰ੍ਹਾਂ ਉਹ ਚੈਨਲ ਨੂੰ ਵੀ ਤੁਸੀਂ ਜਾ ਕੇ ਸਬਸਕ੍ਰਾਈਬ ਕਰੋ ਜੀ, ਹਨਾ। ਤੇ ਉਹਦੇ ਉੱਤੇ ਵੀ ਆਪਾਂ ਤੁਹਾਨੂੰ ਬਹੁਤ ਵਧੀਆ ਵਧੀਆ ਵੀਡੀਓਜ਼ ਬਿਊਟੀ ਦੇ ਰਿਲੇਟਡ, ਠੀਕ ਆ, ਮੇਕਅਪ ਰਿਲੇਟਡ ਆਪਾਂ ਤੁਹਾਨੂੰ ਵੀਡੀਓ ਦਿਆ ਕਰਾਂਗੇ ਜੀ, ਹਨਾ। ਤੇ ਬਾਕੀ ਜਿਹੜੇ ਤੁਹਾਨੂੰ ਮੈਂ ਸੈੱਟ ਵਗੈਰਾ ਦਿਖਾਏ ਨੇ, ਹੋਰ ਵੀ ਬਹੁਤ ਕੁਛ ਆ ਮੇਰੇ ਕੋਲ, ਬਹੁਤ ਜ਼ਿਆਦਾ ਸੈੱਟ ਪਏ ਆ, ਕਾਫੀ ਜ਼ਿਆਦਾ jewellery ਮੈਂ ਇੱਕ ਵਾਰ ਪਹਿਲਾਂ ਵੀ ਸ਼ੇਅਰ ਤੁਹਾਡੇ ਨਾਲ ਕੀਤੀ ਹੋਈ ਆ। ਉਸ ਤੋਂ ਬਾਅਦ ਮੈਂ ਕਾਫੀ jewellery ਜਿਹੜੀ ਖਰੀਦੀ ਆ, ਤੇ ਉਹ ਵੀ ਆਪਾਂ ਤੁਹਾਨੂੰ ਵਲੋਗਸ ਨਹੀਂ ਦਿਖਾਉਂਗੀ ਮੈਂ, ਕਿਉਂਕਿ ਨਾ ਆਪਾਂ ਨਿਊ ਬਿਊਟੀ ਚੈਨਲ ਦੀ ਆਪਾਂ ਤੁਹਾਨੂੰ ਨਾ ਵੀਡੀਓ ਬਣਾ ਕੇ ਦਿਆ ਕਰਾਂਗੇ ਫਰੈਂਡਸ, ਉਹਦੇ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਇਸ ਤਰ੍ਹਾਂ ਆਪਾਂ ਪੰਜਾਬੀ ਲੁੱਕ ਜਿਹੜੀ ਹੈਗੀ ਸਾਰੇ ਆਪਾਂ ਮਤਲਬ ਬਿਊਟੀ ਰਿਲੇਟਡ ਹੀ ਵੀਡੀਓ ਤੇ ਆਇਆ ਕਰਨੀ ਆ। ਤੇ ਪਲੀਜ਼ ਉਹਨੂੰ ਜਾ ਕੇ ਸਪੋਰਟ ਕਰੋ, ਉਹਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਠੀਕ ਆ। ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਲਿੰਕ ਵੀ ਜਿਹੜਾ ਹੈਗਾ ਸੈਂਡ ਕਰ ਦੂੰਗੀ ਉਹਦੇ 'ਤੇ, ਆਪਣੇ ਜਿਹੜਾ ਇਹ ਵਲੋਗ ਜਾਊਗਾ ਨਾ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਦੇ ਦੂੰਗੀ, ਉਹ ਵਾਲੇ ਚੈਨਲ ਨੂੰ ਤੁਸੀਂ ਸਪੋਰਟ ਕਰਿਓ, ਠੀਕ ਆ ਜੀ। ਤੇ ਉਹ ਵਾਲੇ ਚੈਨਲ 'ਤੇ ਆਪਣਾ ਤੁਹਾਨੂੰ ਸੂਟ ਵੀਅਰ ਕਰਕੇ ਇਹ ਵਾਲੇ ਸੈੱਟ ਜਿਹੜੇ ਹੈਗੇ ਆ ਸਾਰੇ, ਜਿੰਨੇ ਵੀ ਮੇਰੇ ਕੋਲ ਸੈੱਟ ਹੈਗੇ ਆ, ਉਹਨਾਂ ਦੇ ਅਕੋਰਡਿੰਗ ਆਪਾਂ ਤੁਹਾਨੂੰ ਮੇਕਅਪ ਤੇ ਮਤਲਬ ਇੱਕ ਲੁੱਕ ਤੁਹਾਨੂੰ ਦਿਖਾਇਆ ਕਰਾਂਗੇ। ਸੋ ਅੱਜ ਦਾ ਵਲੋਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਦੱਸਿਓ, ਤੇ ਹਨਾ ਬਾਕੀ ਕਿਹੜਾ ਸੈੱਟ ਤੁਹਾਨੂੰ ਜ਼ਿਆਦਾ ਪਸੰਦ ਲੱਗਿਆ ਉਹ ਜ਼ਰੂਰ ਦੱਸਿਓ, ਠੀਕ ਆ। ਤੇ ਆਪਾਂ ਉਹਨਾਂ ਸੈੱਟ ਸੁੱਟ ਸਾਂਭਦੇ ਆ ਸਾਰੇ,
ਦੇਖੋਗਾ।
ਤੇ ਸਰਦਾਰ ਜੀ ਆਉਣ ਵਾਲੇ ਨੇ, ਕਿਉਂਕਿ ਪਤਾ ਹੀ ਆ ਤੁਹਾਨੂੰ, ਫਿਰ ਉਹ ਗੁੱਸੇ ਹੁੰਦੇ ਨੇ, ਕਹਿਣਗੇ ਕੀ ਗਾਹ ਪਾਈ ਬੈਠੀ ਆ। ਇਸ ਲਈ ਆਪਾਂ ਪਹਿਲਾਂ ਪਹਿਲਾਂ ਸਾਂਭ ਦਈਏ। ਜਿਵੇਂ ਹੁਣ ਕੋਈ ਪ੍ਰੋਗਰਾਮ ਆਉਣਗੇ ਆ, ਤੀਆਂ ਤੋਂ ਆਉਣਗੇ ਜੀ, ਮੈਨੂੰ ਤਾਂ ਸਾਰਿਆਂ ਨਾਲੋਂ ਸੈੱਟ ਨਾ ਇਹਦੀ ਡਿਜ਼ਾਈਨਿੰਗ ਬਾਹਲੀ ਵਧੀਆ ਲੱਗੀ ਆ, ਬਾਹਲੀ ਪਿਆਰੀ ਡਿਜ਼ਾਈਨਿੰਗ ਲੱਗੀ ਮੈਨੂੰ ਇਹਦੀ।
ਚਲੋ ਜੀ ਫਿਰ ਹਨਾ, ਚੈਨਲ ਤੇ ਪਲੀਜ਼ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਪ੍ਰੈਸ ਕਰਿਓ ਜੀ, ਤਾਂ ਕਿ ਹਰ ਨਵੀਂ ਆਉਣ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੂਗਾ ਜੀ। ਤੇ ਵੀਡੀਓ ਨੂੰ ਇਸ ਤਰ੍ਹਾਂ ਪਿਆਰ ਦਿੰਦੇ ਰਹੋ, ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।